ਬਹੁਤ ਸੋਹਣਾ ਦਰਵਾਜ਼ਾ ਬਣਿਆ ਹੋਇਆ ਲੱਕੜ ਦਾ, ਕੁੰਡਾ ਵੇਖੋ ਕਿੰਨਾ ਸੋਹਣਾ ਇਹਦਾ। ਤੇ ਫਿਰ ਇਹਨਾਂ ਪੁਰਾਣੀਆਂ ਚੀਜ਼ਾਂ ਨੂੰ ਵੀ ਇੱਥੇ ਰੱਖਿਆ ਗਿਆ, ਇਹ ਵੀ ਖਿੱਚ ਦਾ ਕੇਂਦਰ ਬਣਦੀਆਂ ਵਾ, ਬਹੁਤ ਸੋਹਣੀਆਂ ਵਾ।
ਆਹ ਸਾਹਮਣੀ ਸੜਕ ਜਿਹੜੀ ਆ, ਇਹ ਝਬਾਲ ਵੱਲੋਂ ਆ ਰਹੀ ਆ ਤੇ ਇਸ ਪਾਸੇ ਨੂੰ ਦੇਖੀਏ ਤਾਂ ਅਟਾਰੀ ਬਾਰਡਰ ਵਾਲੇ ਪਾਸੇ ਨੂੰ ਜਾ ਰਹੀ ਆ। ਇੱਥੋਂ ਅਟਾਰੀ ਬਾਰਡਰ ਬਿਲਕੁਲ ਨੇੜੇ ਹੀ ਆ। ਤੇ ਆਹ ਜਿਹੜੀ ਸੜਕ ਇਹ ਤੋਂ ਖੱਬੇ ਮੁੜੀ ਆ, ਇੱਧਰ ਆਪਾਂ ਤੁਹਾਨੂੰ ਦਰਸ਼ਨ ਕਰਾ ਕੇ ਲਿਆਉਣੇ ਆ ਭਗਤ ਸੈਣ ਜੀ ਦੇ ਜਨਮ ਸਥਾਨ ਦੇ। ਆਹ ਵੇਖੋ, ਇੱਧਰਲੇ ਪਾਸੇ ਬੋਰਡ ਵੀ ਲੱਗਾ ਹੋਇਆ ਵਾ। ਤੇ ਆਹ ਜਿਹੜੀ ਸਿੱਧੀ ਸੜਕ ਨਹਿਰ ਦੇ ਨਾਲ ਦੀ ਜਾਂਦੀ ਆ, ਇਹ ਸਿੱਧੀ ਚਲੀ ਜਾਂਦੀ ਆ ਪਿੰਡ ਸੋਹਲ ਨੂੰ। ਤੇ ਉੱਥੇ ਜਨਮ ਸਥਾਨ ਆ ਭਗਤ ਸੈਣ ਜੀ ਦਾ, ਆਪਾਂ ਦਰਸ਼ਨ ਕਰ ਰਹੇ ਆ ਦੂਰੋਂ। ਤੇ ਆਜੋ ਦਰਸ਼ਨ ਮੇਲੇ ਕਰੀਏ ਭਗਤ ਸੈਣ ਜੀ ਦੇ ਜਨਮ ਸਥਾਨ ਦੇ, ਨਾਲ ਨਾਲ ਆਪ ਜੀ ਨਾਲ ਇਤਿਹਾਸ ਸਾਂਝਾ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹੋਏ ਹਾਂ ਜਨਮ ਸਥਾਨ ਭਗਤ ਸੈਣ ਜੀ, ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਸਾਹਿਬ। ਆਜੋ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਨਾਲ ਨਾਲ ਇਤਿਹਾਸ ਵੀ ਆਪ ਜੀ ਨਾਲ ਸਾਂਝਾ ਕਰਦੇ ਹਾਂ।
ਭਗਤ ਸੈਣ ਜੀ ਦਾ ਜਨਮ ਬ੍ਰਹਮ ਗਿਆਨੀ ਭਗਤ ਗੁਰੀਆ ਜੀ ਦੇ ਵਰ ਨਾਲ ਮੱਘਰ ਦੀ ਪੂਰਨਮਾਸ਼ੀ ਸੰਮਤ 1400 ਬਿਕਰਮੀ ਨੂੰ ਅੰਮ੍ਰਿਤ ਵੇਲੇ ਮਾਤਾ ਜੀਵਨੀ ਦੀ ਕੁੱਖੋਂ ਪਿਤਾ ਮੁਕੰਦ ਰਾਏ ਜੀ ਦੇ ਗ੍ਰਹਿ ਵਿਖੇ ਪਿੰਡ ਸੋਹਲ ਠੱਠੀ ਵਿਖੇ ਹੋਇਆ। ਇਸ ਪਿੰਡ ਦਾ ਪੁਰਾਤਨ ਨਾਮ ਭਗਤੂਪੁਰਾ ਸੀ। ਜ਼ਿਲ੍ਹਾ ਤਰਨਤਾਰਨ ਦੇ ਵਿੱਚ ਅੱਜ ਕੱਲ੍ਹ ਇਹ ਪਿੰਡ ਪੈਂਦਾ ਵਾ। ਜਦੋਂ ਭਗਤ ਜੀ 12 ਸਾਲ ਦੇ ਹੋਏ ਤਾਂ ਆਪ ਜੀ ਦੀ ਭੂਆ ਸੋਭੀ ਆਪ ਜੀ ਨੂੰ ਆਪਣੇ ਪਾਸ ਲਾਹੌਰ ਵਿੱਦਿਆ ਪ੍ਰਾਪਤੀ ਵਾਸਤੇ ਲੈ ਗਈ। ਉਸਤਾਦ ਅਜੀਮ ਤੋਂ ਆਪਣੇ ਕਿੱਤੇ ਪ੍ਰਤੀ ਮਰ੍ਹਮ ਪੱਟੀ ਆਦਿ ਵਿੱਚ ਨਿਪੁੰਨ ਹੋਣ ਤੋਂ ਬਾਅਦ ਆਪ ਲਾਹੌਰ ਲਾਗੇ ਸ਼ਾਹਦਰੇ ਦੇ ਜੱਲੂ ਖੇੜੇ ਦੀ ਸਪੁੱਤਰੀ ਸਾਹਿਬ ਦੇਵੀ ਨਾਲ ਆਪ ਜੀ ਦੀ ਸ਼ਾਦੀ ਹੋਈ। ਸ਼ਾਦੀ ਤੋਂ ਬਾਅਦ ਆਪ ਜੀ ਵਾਪਸ ਪਿੰਡ ਸੋਹਲ ਠੱਠੀ ਆਪਣੇ ਮਾਤਾ ਪਿਤਾ ਨਾਲ ਸੰਤਾਂ ਭਗਤਾਂ ਦੀ ਸੇਵਾ ਸਿਮਰਨ ਵਿੱਚ ਲੱਗ ਗਏ। ਆਪ ਜੀ ਦੀ ਇੱਛਾ ਸੀ ਕਿ ਇੱਥੇ ਪੱਤੀ ਜੱਟਾਂ ਵਿੱਚ ਸਰੋਵਰ ਤਿਆਰ ਕੀਤਾ ਜਾਵੇ। ਸੰਤਾਂ ਦੀ ਸੇਵਾ ਵਿੱਚੋਂ ਸਮਾਂ ਕੱਢ ਕੇ ਆਪ ਜੀ ਟੋਕਰੀ ਤੇ ਕਹੀ ਲੈ ਕੇ ਸਿਮਰਨ ਕਰਦੇ ਹੋਏ ਸਰੋਵਰ ਪੁੱਟਦੇ। ਇਹ ਪਵਿੱਤਰ ਸਰੋਵਰ ਆਪ ਜੀ ਦੇ ਚਰਨ ਕਮਲਾਂ ਨਾਲ ਸੁਸ਼ੋਭਿਤ ਆ ਅੱਜ ਵੀ ਇਸ ਸਥਾਨ ਤੇ। ਇਸ ਦੇ ਚੜ੍ਹਦੇ ਪਾਸੇ ਜੋ ਬੇਰ ਹੈ, ਇਸ ਥੱਲੇ ਭਗਤ ਜੀ ਆਏ ਸੰਤਾਂ ਨਾਲ ਰੈਣ ਸਬਾਈ ਕੀਰਤਨ ਕਰਦੇ। ਇੱਕ ਵਾਰ ਇੱਥੇ ਇੱਕ ਭਿਆਨਕ ਕਾਲ ਪੈਣ ਕਾਰਨ ਖੂਹਾਂ ਦਾ ਪਾਣੀ ਸੁੱਕ ਗਿਆ ਤੇ ਲੋਕ ਭੁੱਖੇ ਪਿਆਸੇ ਮਰਦੇ ਦੂਜੇ ਇਲਾਕਿਆਂ ਨੂੰ ਤੁਰ ਗਏ। ਭਗਤ ਜੀ ਆਪਣੇ ਪਰਿਵਾਰ ਸਮੇਤ ਦਿੱਲੀ ਆ ਕੇ ਦੀਵਾਨ ਸੋਹਣ ਲਾਲ ਪਾਸ 4 ਆਨੇ ਨਗਦ ਤੇ 3 ਸੇਰ ਆਟੇ ਤੇ ਦਿਹਾੜੀ ਕਰਨ ਲੱਗ ਪਏ। ਇਸ ਵਿੱਚ ਅੱਧੀ ਆਪਣੇ ਪਰਿਵਾਰ ਵਾਸਤੇ ਤੇ ਅੱਧੀ ਦਿਹਾੜੀ ਸੰਤਾਂ ਦੀ ਸੇਵਾ ਵਾਸਤੇ ਖਰਚ ਕਰ ਦਿੰਦੇ। ਦੀਵਾਨ ਜੀ ਭਗਤ ਦੀ ਸੇਵਾ ਦੇਖ ਕੇ ਪ੍ਰਸੰਨ ਹੋਏ। ਆਪਣੇ ਮਿੱਤਰ ਜੈਪੁਰ ਦੇ ਰਾਜੇ ਸੁਖਦੇਵ ਪਾਸ, ਜੋ ਰੋਗੀ ਸੀ, ਉਸ ਦੀ ਸੇਵਾ ਵਾਸਤੇ ਸੇਵਾਦਾਰ ਭਗਤ ਜੀ ਨੂੰ ਰਖਵਾ ਦਿੱਤਾ ਗਿਆ। ਭਗਤ ਜੀ ਸਾਰੀ ਰਾਤ ਰਾਜੇ ਦੀ ਸੇਵਾ ਸੰਭਾਲ ਕਰਦੇ, ਮਰ੍ਹਮ ਪੱਟੀ ਕਰਦੇ।
ਤੇ ਨਾਲ ਨਾਲ ਪ੍ਰਭੂ ਦਾ ਜਸ ਰਾਜੇ ਨੂੰ ਸੁਣਾ ਕੇ ਪ੍ਰਸੰਨ ਕਰਦੇ। ਦਿਨ ਚੜ੍ਹੇ ਆਪਣੇ ਘਰ ਆ ਕੇ ਆਏ ਹੋਏ ਸੰਤਾਂ ਦੀ ਸੇਵਾ ਕਰਦੇ ਤੇ ਸਿਮਰਨ ਕਰਦੇ। ਇੱਕ ਦਿਨ ਪ੍ਰਭੂ ਜੀ ਸੰਤ ਮੰਡਲੀ ਦੇ ਰੂਪ ਵਿੱਚ ਭਗਤ ਜੀ ਦੇ ਘਰ ਪਧਾਰੇ ਤੇ 2 ਦਿਨ ਤੇ 2 ਰਾਤਾਂ ਰੈਣ ਸਬਾਈ ਕੀਰਤਨ ਹੋਏ। ਇਸ ਵਿੱਚ ਭਗਤ ਜੀ ਇੰਨੇ ਲੀਨ ਹੋ ਗਏ ਕਿ ਆਪਣੀ ਸੁੱਧ ਬੁੱਧ ਨਾ ਰਹਿਣ ਕਰਕੇ ਰਾਤੀਂ ਰਾਜੇ ਦੀ ਨੌਕਰੀ ਭੁੱਲ ਗਏ। ਉੱਧਰ ਅਕਾਲ ਪੁਰਖ ਆਪਣੇ ਭਗਤ ਦੀ ਲਾਜ ਰੱਖਦੇ ਹੋਏ ਸੈਣ ਰੂਪ ਵਿੱਚ ਭਗਤ ਜੀ ਵਾਂਗ ਰਾਜੇ ਦੀ ਸੇਵਾ ਸੰਭਾਲ ਕਰਨ ਵਿੱਚ ਪ੍ਰੇਮ ਵਿੱਚ ਰਾਜੇ ਨੂੰ ਇਸ਼ਨਾਨ ਕਰਵਾਇਆ ਤੇ ਲੱਕ ਦੇ ਜ਼ਖਮ ਤੇ ਮਰ੍ਹਮ ਪੱਟੀ ਕੀਤੀ। ਪ੍ਰਭੂ ਜੀ ਆਪਣੇ ਭਗਤ ਰੂਪ ਵਿੱਚ ਹੱਥ ਲਗਾ ਦਿੱਤਾ ਤੇ ਰਾਜਾ ਸਵਰਗ ਦੇ ਹੁਲਾਰੇ ਲੈਣ ਲੱਗਾ ਤੇ ਰਾਜਾ ਇੰਨਾ ਨਿਹਾਲ ਹੋਇਆ ਤੇ ਇੰਨਾ ਆਨੰਦ ਵਿੱਚ ਆਇਆ ਕਿ ਸਵੇਰੇ ਉੱਠ ਕੇ ਆਪਣੀ ਕਾਇਆ ਕਲਪ ਹੋਈ ਦੇਹ ਨੂੰ ਵੇਖ ਕੇ ਅਤੀ ਪ੍ਰਸੰਨ ਹੋ ਕੇ ਭਗਤ ਜੀ ਨੂੰ ਆਪਣੇ ਦਰਬਾਰ ਵਿੱਚ ਸੱਦ ਲਿਆ। ਭਗਤ ਜੀ ਨੂੰ ਬੁਲਾਵਾ ਵੇਖ ਕੇ ਆਪਣੀ ਰਾਤ ਦੀ ਗੈਰ ਹਾਜ਼ਰੀ ਚੇਤੇ ਆਈ ਤੇ ਮਨ ਵਿੱਚ ਇਹ ਸੋਚਿਆ ਕਿ ਕਿਤੇ ਰਾਜਾ ਉਹਨਾਂ ਨੂੰ ਨੌਕਰੀ ਤੋਂ ਨਾ ਕੱਢ ਦੇਵੇ। ਇਹ ਸੋਚਦੇ ਹੋਏ ਭਗਤ ਜੀ ਦਰਬਾਰ ਵਿੱਚ ਪੁੱਜੇ। ਰਾਜੇ ਨੇ ਭਗਤ ਜੀ ਨੂੰ ਦੂਰੋਂ ਵੇਖ ਕੇ ਆਪਣਾ ਤਖਤ ਛੱਡ ਦਿੱਤਾ ਤੇ ਭਗਤ ਜੀ ਕੋਲ ਆ ਕੇ ਖਲੋਤਾ ਤਾਂ ਭਗਤ ਜੀ ਕਹਿਣ ਲੱਗੇ ਕਿ ਸਾਨੂੰ ਮਾਫੀ ਬਖਸ਼ੋ, ਅਸੀਂ ਤੁਹਾਡੀ ਸੇਵਾ ਵਿੱਚ ਰਾਤ ਨਹੀਂ ਪਹੁੰਚ ਸਕੇ। ਉੱਧਰੋਂ ਰਾਜਾ ਬੋਲਿਆ ਕਿ ਨਹੀਂ ਭਗਤ ਜੀ, ਜੋ ਤੁਸਾਂ ਰਾਤ ਮੇਰੀ ਮਰ੍ਹਮ ਪੱਟੀ, ਦਵਾਈ ਬੂਟੀ ਤੇ ਸੇਵਾ ਕੀਤੀ, ਉਸ ਨਾਲ ਮੇਰਾ ਕੋਹੜੀ ਸਰੀਰ ਜਿਵੇਂ ਕਾਇਆ ਕਲਪ ਹੋ ਗਿਆ। ਤੇ ਉਸ ਤੋਂ ਖੁਸ਼ ਹੋ ਕੇ ਰਾਜੇ ਨੇ ਆਪਣੀ ਸ਼ਾਹੀ ਪੁਸ਼ਾਕ, ਹੀਰੇ ਜਵਾਹਰਾਤ ਆਪਣੇ ਗਲੋਂ ਲਾਹ ਕੇ ਭਗਤ ਜੀ ਦੇ ਗਲ ਵਿੱਚ ਪਾ ਦਿੱਤੇ। ਇਹ ਕੌਤਕ ਵੇਖ ਕੇ ਭਗਤ ਜੀ ਨੂੰ ਯਕੀਨ ਹੋ ਗਿਆ ਤੇ ਰਾਜੇ ਨੂੰ ਕਹਿਣ ਲੱਗੇ, ਮੇਰੇ ਰੂਪ ਵਿੱਚ ਪ੍ਰਭੂ ਆ ਕੇ ਮੇਰੀ ਥਾਂ ਨੌਕਰ ਬਣ ਕੇ ਮੇਰੀ ਲਾਜ ਰੱਖ ਗਏ ਹਨ। ਉਹਨਾਂ ਦੇ ਪਵਿੱਤਰ ਹੱਥ ਦੀ ਛੋਹ ਸਦਕਾ ਤੁਹਾਡਾ ਕੋਹੜ ਦੂਰ ਹੋਇਆ ਹੈ। ਇਹ ਸੁਣ ਕੇ ਰਾਜਾ ਭਗਤ ਜੀ ਨੂੰ ਕਹਿਣ ਲੱਗਾ, ਮਹਾਰਾਜ, ਤੁਸੀਂ ਆਪ ਪ੍ਰਭੂ ਹੋ, ਮੇਰੇ ਕੋਲੋਂ ਬਹੁਤ ਵੱਡੀ ਭੁੱਲ ਹੋਈ ਹੈ, ਮੈਂ ਤੁਹਾਡੇ ਕੋਲੋਂ ਆਪਣੀ ਸੇਵਾ ਨੌਕਰੀ ਕਰਾਈ ਹੈ, ਤੁਸੀਂ ਰਾਜੇ ਹੋ, ਤੁਸੀਂ ਤਖਤ ਸਾਂਭੋ। ਭਗਤ ਜੀ ਕਹਿਣ ਲੱਗੇ ਕਿ ਮੈਂ ਹੁਣ ਉਸ ਦੀ ਨੌਕਰੀ ਕਰਨੀ ਹੈ ਜੋ ਮੇਰੇ ਥਾਂ ਨੌਕਰ ਬਣ ਕੇ ਨੌਕਰੀ ਕਰ ਗਿਆ ਹੈ। ਇਹ ਕਹਿ ਕੇ ਭਗਤ ਜੀ ਆਪਣੇ ਪਰਿਵਾਰ ਨੂੰ ਵਾਪਸ ਸੋਹਲ ਪਿੰਡ ਵੱਲ ਘੱਲ ਕੇ ਆਪ ਬਨਾਰਸ ਜਾ ਕੇ ਭਗਤ ਤਰਲੋਚਨ ਜੀ, ਭਗਤ ਧੰਨਾ ਜੀ ਤੇ ਭਗਤ ਰਵਿਦਾਸ ਜੀ ਤੇ ਹੋਰ 400 ਸਤਸੰਗੀਆਂ ਨਾਲ ਸਾਰੇ ਤੀਰਥਾਂ ਦੀ ਯਾਤਰਾ ਕਰਕੇ ਵਾਪਸ ਬਨਾਰਸ ਆ ਕੇ ਬਾਕੀ ਭਗਤਾਂ ਵਾਂਗ ਪੱਕੇ ਡੇਰੇ ਲਾ ਕੇ ਇਹਨਾਂ ਨਾਲ ਗਿਆਨ ਗੋਸ਼ਟੀ ਕਰਦੇ ਰਹੇ। ਇੱਕ ਦਿਨ ਭਗਤ ਜੀ ਨੇ ਆਪਣੇ ਪੁੱਤਰ ਨਈ ਨੂੰ ਸੱਦਿਆ ਤੇ ਉਪਦੇਸ਼ ਦਿੱਤਾ, ਜੋ ਕੁਝ ਪ੍ਰਾਪਤ ਹੁੰਦਾ ਹੈ ਪ੍ਰਭੂ ਭਗਤੀ ਤੇ ਸੇਵਾ ਤੋਂ ਹੀ ਪ੍ਰਾਪਤ ਹੁੰਦਾ ਹੈ। ਹੁਣ ਤੁਸੀਂ ਵਾਪਸ ਪਿੰਡ ਸੋਹਲ ਜਾ ਕੇ ਉਸ ਸਥਾਨ ਦੀ ਸੇਵਾ ਸੰਭਾਲ ਕਰੋ ਜਿਸ ਨੂੰ ਸੰਤਾਂ ਪ੍ਰਭੂ ਭਗਤਾਂ ਦੀ ਚਰਨ ਛੋਹ ਪ੍ਰਾਪਤ ਹੈ।
ਸਤਸੰਗ ਕਰਦੇ ਹੋਏ ਕਹਿਣ ਲੱਗੇ, ਅਸੀਂ ਹੁਣ ਪਰਲੋਕ ਚੱਲੇ ਹਾਂ। ਸੰਗਤਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਫਿਰ ਕਦੋਂ ਦਰਸ਼ਨ ਹੋਣਗੇ? ਤਾਂ ਭਗਤ ਜੀ ਨੇ ਕਿਹਾ, ਗੁਰੂ ਨਾਨਕ ਦੇ 10ਵੇਂ ਜਾਮੇ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਦੇ ਰੂਪ ਵਿੱਚ ਆਵਾਂਗੇ। ਭਗਤ ਜੀ ਦਾ ਇੱਕੋ ਇੱਕ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਧਨਾਸਰੀ ਰਾਗ ਵਿੱਚ 695 ਅੰਗ ਉੱਪਰ ਸੁਭਾਏਮਾਨ ਹੈ। ਭਗਤ ਸੈਣ ਜੀ ਸੰਮਤ 1490 ਬਿਕਰਮੀ ਵਿੱਚ ਜੋਤੀ ਜੋਤ ਸਮਾ ਗਏ। ਇਹ ਉਹਨਾਂ ਦਾ ਪਵਿੱਤਰ ਸਥਾਨ ਹੈ, ਆਪ ਸੰਗਤਾਂ ਦਰਸ਼ਨ ਕਰ ਸਕਦੇ ਹੋ।
ਦਰਬਾਰ ਸਾਹਿਬ ਦੇ ਸੱਜੇ ਹੱਥ ਬਹੁਤ ਸੋਹਣੀਆਂ ਪਾਰਕਾਂ ਬਣਾਈਆਂ ਹੋਈਆਂ ਵਾ। ਆਜੋ ਇਹ ਵੀ ਵੇਖਦੇ ਆ। ਬੜੇ ਸੋਹਣੇ ਫੁੱਲ ਬੂਟੇ ਵੇਖੋ ਕਿੰਨੇ ਵਧੀਆ ਲਾਏ ਹੋਏ ਆ। ਤੇ ਪੁਰਾਣੀਆਂ ਚੀਜ਼ਾਂ ਵੀ ਇੱਥੇ ਬੜੀਆਂ ਜਿਹੜੀਆਂ ਪੁਰਾਤਨ ਜਿਵੇਂ ਆਪਣੇ ਵਿਰਸੇ ਦੀਆਂ ਰੱਖੀਆਂ ਗਈਆਂ ਵਾ ਪਾਰਕਾਂ ਦੇ ਵਿੱਚ, ਉਹ ਵੀ ਖਿੱਚ ਦਾ ਕੇਂਦਰ ਬਣਦੀਆਂ ਵਾ। ਜਿਵੇਂ ਆਹ ਵੇਖੋ ਪਾਰਕਾਂ ਪਾਸੇ ਫੁੱਲ ਬੂਟੇ ਬੜੇ ਸੋਹਣੇ ਲਾਏ ਗਏ ਆ। ਤੇ ਆਹ ਪਾਰਕ ਦੇ ਵਿੱਚ ਦੇਖੋ ਜਿਹੜੀ ਆਟਾ ਪੀਸਣ ਵਾਲੀ, ਹੱਥੀਂ ਆਟਾ ਪੀਸਣ ਵਾਲੀ ਪੁਰਾਣੀ ਚੱਕੀ ਹੁੰਦੀ ਸੀਗੀ, ਉਹ ਚੱਕੀ ਰੱਖੀ ਗਈ ਆ। ਬੜੀ ਵਧੀਆ ਲੱਗਦੀ ਆ, ਵੇਖੋ ਕਿੰਨੀ ਸੋਹਣੀ ਚੱਕੀ ਆ ਪੁਰਾਣੀ। ਤੇ ਇਸ ਪਾਸਿਓਂ ਇਹਦੇ ਜਾਵੇ ਆਪਾਂ ਜਾ ਕੇ ਵੀ ਦੇਖਦੇ ਹਾਂ ਕੋਲੋਂ। ਆਵੇ ਆਹ ਚੱਕੀ ਪੁਰਾਣੀ ਉਵੇਂ ਹੀ ਰੱਖੀ ਵੀ ਆ, ਬਹੁਤ ਸੋਹਣੀ, ਦੋਵੇਂ ਪੁੜ ਪੁਰਾਤਨ ਚੱਕੀ ਆ। ਤੇ ਇਹ ਇੱਥੇ ਵਿਚਾਲੇ ਰੱਖ ਦਿੱਤੀ ਗਈ ਆ। ਬੜਾ ਸੋਹਣਾ ਲੱਗਦਾ ਕਿਉਂਕਿ ਆਲਾ ਦੁਆਲਾ ਵੀ ਸੰਗਤ ਆ ਕੇ ਜਦੋਂ ਇੱਥੇ ਬੈਠਦੀ ਆ ਤੇ ਫਿਰ ਇਹਨਾਂ ਪੁਰਾਣੀਆਂ ਚੀਜ਼ਾਂ ਨੂੰ ਵੀ ਇੱਥੇ ਰੱਖਿਆ ਗਿਆ, ਇਹ ਵੀ ਖਿੱਚ ਦਾ ਕੇਂਦਰ ਬਣਦੀਆਂ ਵਾ, ਬਹੁਤ ਸੋਹਣੀਆਂ ਵਾ। ਤੇ ਇੱਧਰਲੇ ਪਾਸੇ ਆਵੇ, ਇੱਧਰ ਆਹ ਬੈਠਣ ਵਾਸਤੇ ਛੰਨ ਬਣਾਈ ਗਈ ਆ, ਉੱਤੇ ਪਰਾਲੀ ਤੇ ਥੱਲੇ ਵਾਂਸਾਂ ਦੇ ਨਾਲ ਬੜੀ ਸੋਹਣੀ ਬਣੀ ਵੀ ਆ। ਇੱਕ ਛੰਨ ਉਹ ਦੂਜੇ ਪਾਸੇ ਵੀ ਬਣੀ ਹੋਈ ਆ। ਤੇ ਇੱਧਰ ਆ ਸਾਹਮਣੇ ਇੱਕ ਖੂਹ ਦਾ ਰੂਪ ਦਿੱਤਾ ਗਿਆ ਇਹਨੂੰ ਪਾਸਿਓਂ, ਤੇ ਵਿੱਚੋਂ ਤਾਂ ਭਾਵੇਂ ਇਹ ਪੱਕਾ ਹੀ ਆ, ਪਰ ਪਾਸਿਓਂ ਐਂ ਲੱਗਦਾ ਵੀ ਜਿਵੇਂ ਇੱਕ ਖੂਹ ਹੁੰਦਾ ਵਾ, ਖੂਹ ਬਣਾਇਆ ਗਿਆ ਵਾ। ਤੇ ਆਹ ਭੌਣੀ ਉੱਤੇ ਇਹਦੇ ਲੱਗੀ ਵੀ ਆ, ਬਹੁਤ ਸੋਹਣੀ ਲੱਕੜ ਦੀ ਬਣਾ ਕੇ ਲਾਈ ਵੀ ਆ। ਆਹ ਕੰਧ ਹੈ ਤਾਂ ਪੱਕੀ ਆ, ਪਰ ਇਹਦੇ ਤੇ ਰੰਗ ਤੇ ਜਿਹੜਾ ਸੀਮੈਂਟ ਆ ਉਹ ਇਸ ਹਿਸਾਬ ਨਾਲ ਲਾਇਆ ਹੋਇਆ ਜਿਵੇਂ ਪੋਚਾ ਫੇਰਿਆ ਹੁੰਦਾ, ਤੇ ਉਦਾਂ ਦਾ ਹੀ ਜਿਹੜਾ ਆਪਣਾ ਮਿੱਟੀ ਰੰਗਾ ਰੰਗ ਆ ਇਹਦੇ ਤੇ ਕੀਤਾ ਹੋਇਆ। ਤੇ ਨਾਲ ਆਹ ਕੁਝ ਸਲੋਗਨ ਲਿਖੇ ਗਏ ਆ, 1947 ਦਾ ਪੰਜਾਬ, ਕਿਰਤ ਧਰਮ ਦੀ ਕਰਨੀ ਜਾਂ ਹੋਰ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਅੱਗੇ ਲਿਖੀਆਂ ਗਈਆਂ ਵਾ, ਸਲੋਗਨ ਬੜੇ ਸੋਹਣੇ। ਆਹ ਪੁਰਾਣਾ ਇੱਕ ਦਰਵਾਜ਼ਾ ਵਾ ਵੇਖੋ, ਅਜੇ ਵੀ ਆਪਾਂ ਕਿਤੇ ਨਾ ਕਿਤੇ ਪੁਰਾਣੇ ਕੋਈ ਖੰਡਰ ਘਰ ਜਾਂ ਜਿਹੜੇ ਪਏ ਆ ਉਹਨਾਂ ਦੇ ਵਿੱਚ ਇਦਾਂ ਦੇ ਦਰਵਾਜ਼ੇ ਆਪਣੇ ਨਜ਼ਰੀ ਪੈਂਦੇ ਆ। ਬਹੁਤ ਸੋਹਣਾ ਦਰਵਾਜ਼ਾ ਬਣਿਆ ਹੋਇਆ ਲੱਕੜ ਦਾ, ਕੁੰਡਾ ਵੇਖੋ ਕਿੰਨਾ ਸੋਹਣਾ ਇਹਦਾ, ਪੁਰਾਤਨ ਹੀ ਇਹ ਆ। ਅੱਜ ਕੱਲ੍ਹ ਤਾਂ ਇਹ ਚੀਜ਼ਾਂ ਖਤਮ ਹੁੰਦੀਆਂ ਜਾ ਰਹੀਆਂ ਬਿਲਕੁਲ। ਵੇਖੋ ਕਿੰਨਾ ਭਾਰਾ ਤੇ ਕਿੰਨਾ ਨਰੋਆ ਕੁੰਡਾ ਵਾ। ਇਹ ਕੁੰਡੇ ਇਦਾਂ ਲੱਗਦੇ ਹੁੰਦੇ ਸੀ ਹਨਾ, ਆਪਾਂ ਵੇਖਦੇ ਹਾਂ ਕਿਤੇ ਨਾ ਕਿਤੇ ਹੁਣ ਵੀ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਆਪਾਂ ਨੂੰ। ਤੇ ਬੜੀ ਸੋਹਣੀ ਇੱਥੇ ਪਾਰਕ ਬਣਾਈ ਗਈ ਹੈ ਸੰਗਤ ਦੇ ਬੈਠਣ ਵਾਸਤੇ। ਉਹ ਪਾਰਕ ਦੇ ਵਿੱਚ ਇੱਕ ਦੇ ਵਿੱਚ ਚਰਖਾ ਰੱਖਿਆ ਹੋਇਆ ਵਾ।
ਉਹ ਵੀ ਦੇਖਦੇ ਆ ਆਪਾਂ। ਖੂਹ ਖੁੱਲ੍ਹਾ ਬਣਾਇਆ ਗਿਆ ਵਾ, ਵਿੱਚ ਇਹਦੇ ਫੁਹਾਰਾ ਲਾਇਆ ਵਾ ਉੱਦਾਂ। ਇਹ ਸਮੇਂ ਤੇ ਜਦੋਂ ਕੋਈ ਦਿਨ ਤਿਉਹਾਰ ਇੱਥੇ ਮਨਾਉਂਦੇ ਆ, ਉਦੋਂ ਚਲਾਉਂਦੇ ਹੋਣਗੇ। ਆਵੇ ਆਹ ਪਾਰਕ ਦੇ ਵਿੱਚ ਇੱਥੇ ਚਰਖਾ ਰੱਖ ਦਿੱਤਾ ਗਿਆ ਵਾ ਪੁਰਾਣਾ। ਇਹ ਚੀਜ਼ਾਂ ਨੂੰ ਲੋਕਾਂ ਨੇ ਤੋੜ ਭੰਨ ਕਰਕੇ ਸਿੱਟ ਬਸੱਟ ਕੀਤੀ ਆ, ਪਰ ਫਿਰ ਵੀ ਇੱਥੇ ਭਾਵੇਂ ਇਹ ਕਿਸੇ ਛੱਤ ਦੇ ਹੇਠਾਂ ਤਾਂ ਨਹੀਂ ਹੈਗੀਆਂ, ਧੁੱਪ ਵੀ ਇਹਨਾਂ ਤੇ ਅਸਰ ਕਰਦੀ ਆ, ਪਾਣੀ ਵੀ ਇਹਨਾਂ ਤੇ ਮੀਂਹ ਜਦੋਂ ਆਉਂਦਾ ਉਦੋਂ ਅਸਰ ਕਰਦਾ, ਤੇ ਪਰ ਤੋੜ ਭੰਨ ਕੇ ਸਿੱਟਣ ਨਾਲੋਂ ਤਾਂ ਇਹੋ ਜਿਹੀ ਜਗ੍ਹਾ ਤੇ ਪਈਆਂ ਸੋਹਣੀਆਂ ਲੱਗਦੀਆਂ ਨਾ। ਕਿਤੇ ਆਪਾਂ ਘਰਾਂ ਦੇ ਵਿੱਚ ਵੀ ਇਦਾਂ ਦੀ ਕੋਈ ਨਿੱਕੀ ਮੋਟੀ ਕੋਈ ਪਾਰਕ ਬਣਾਉਂਦਾ। ਇਹ ਚੀਜ਼ਾਂ ਆਪਾਂ ਨੂੰ ਸਿੱਖਣ ਦੀ ਲੋੜ ਆ ਇੱਕ ਇੱਥੋਂ ਦੇਖ ਕੇ ਵੀ ਇਹ ਚੀਜ਼ਾਂ ਆਪਾਂ ਆਪਣੇ ਘਰਾਂ ਦੇ ਵਿੱਚ ਵੀ ਜਿਹੜੀਆਂ ਪਾਰਕਾਂ ਬਣਾਉਂਦੇ ਆ, ਉਹਦੇ ਵਿੱਚ ਵੀ ਰੱਖੀਆਂ ਜਾ ਸਕਦੀਆਂ। ਨਾਲੇ ਤਾਂ ਪਈਆਂ ਸੋਹਣੀਆਂ ਲੱਗਦੀਆਂ, ਆਉਣ ਵਾਲਾ ਵੀ ਇੱਕ ਵਾਰੀ ਭਾਵੇਂ ਹੋਰ ਕੋਈ ਫੁੱਲ ਬੂਟੇ ਜਾਂ ਹੋਰ ਚੀਜ਼ਾਂ ਵੀ ਬਹੁਤ ਸੋਹਣੀਆਂ ਵਾ ਪਾਰਕ ਦੇ ਵਿੱਚ, ਹੋਰ ਕੋਈ ਚੀਜ਼ ਭਾਵੇਂ ਕੋਈ ਵੇਖੇ ਜਾਂ ਨਾ ਵੇਖੇ, ਪਰ ਇਹ ਚੀਜ਼ ਵੱਲ ਅਗਲਾ ਭੱਜਿਆ ਆਉਂਦਾ ਯਾਰ ਵੀ ਕੋਲੇ ਜਾ ਕੇ ਵੇਖਾਂ ਕੀ ਚੀਜ਼ ਆ। ਤੇ ਇਸ ਤਰ੍ਹਾਂ ਆਪਾਂ ਨੂੰ ਸਿੱਖਣਾ ਚਾਹੀਦਾ, ਪੁਰਾਣੀਆਂ ਚੀਜ਼ਾਂ ਵੀ ਸੰਭਾਲ ਕੇ ਰੱਖਣੀਆਂ ਚਾਹੀਦੀਆਂ ਵਾ ਤੋੜ ਭੰਨ ਕਰਨ ਦੀ ਬਜਾਏ। ਤੇ ਬਹੁਤ ਸੋਹਣੀਆਂ ਪਾਰਕਾਂ ਬਣੀਆਂ ਹੋਈਆਂ। ਇੱਧਰ ਦੀਵਾਨ ਹਾਲ ਆ ਬੈਕ ਸਾਈਡ ਤੇ ਪਾਰਕਾਂ ਦੇ ਨਾਲ ਹੀ, ਬਹੁਤ ਜ਼ਿਆਦਾ ਖੁੱਲ੍ਹਾ ਵਧੀਆ ਦੀਵਾਨ ਹਾਲ ਇੱਥੇ ਬਣਿਆ ਹੋਇਆ ਵਾ, ਬੜਾ ਸੋਹਣਾ ਬਣਾਇਆ। ਇਹ ਵੀ ਬਾਹਰੋਂ ਇਹਦੀ ਲੁੱਕ ਆ ਜਿਹੜੀ ਉਹ ਵੀ ਪੁਰਾਣੀ ਬਣਾਈ ਗਈ ਆ, ਜਿਵੇਂ ਇੱਟਾਂ ਦੀਆਂ ਪੁਰਾਣੀਆਂ ਹਵੇਲੀਆਂ ਹੁੰਦੀਆਂ ਸੀ ਉਸ ਟਾਈਪ ਦਾ ਬਾਹਰੋਂ ਬਣਾਇਆ ਗਿਆ ਵਾ। ਤੇ ਆਹ ਵੇਖੋ, ਬਹੁਤ ਵਧੀਆ ਖੁੱਲ੍ਹਾ ਡੁੱਲ੍ਹਾ ਹਾਲ ਆ। ਅੰਦਾਜ਼ਾ ਕੋਈ ਕਹਿੰਦੇ ਸੀਗੇ ਵੀ 6 ਕੁ ਕਿੱਲੇ ਜਿਹੜੇ ਉਹ ਗੁਰਦੁਆਰਾ ਸਾਹਿਬ ਦੇ ਨਾਮ ਆ, ਵਿੱਚੇ ਹੀ ਗੁਰਦੁਆਰਾ ਸਾਹਿਬ ਦੀ ਸਾਰੀ ਜਗ੍ਹਾ ਤੇ ਨਾਲ ਬਚਦੀ ਜਿਹੜੀ ਉਹ ਜ਼ਮੀਨ ਆ। ਤੇ ਬਹੁਤ ਸਾਰੀ ਸੰਗਤ ਸਾਰੇ ਪੰਜਾਬ ਤੋਂ, ਪੰਜਾਬ ਤੋਂ ਤਾਂ ਆਉਂਦੀ ਆਉਂਦੀ ਆ, ਪੰਜਾਬ ਦੇ ਬਾਹਰੋਂ ਵੀ ਬਹੁਤ ਸੰਗਤ ਇੱਥੇ ਆ ਕੇ ਜਿਹੜੀ ਉਹ ਦਰਸ਼ਨ ਮੇਲੇ ਕਰਦੀ ਆ। ਭਗਤ ਸੈਣ ਜੀ ਦਾ ਇਹ ਜਨਮ ਸਥਾਨ ਆ, ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਭੁੱਲ ਗਲਤੀ ਦੀ ਮਾਫੀ ਬਖਸ਼ਿਓ। ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।